ਮਰ ਗਿਆ, ਹਾਏ ਹਾਏ, ਮੋਦੀ ਕੁੱਤਾ ਮਰ ਗਿਆ, ਹਾਏ ਹਾਏ ਹਾਏ, ਮੋਦੀ ਕੁੱਤਾ ਮਰ ਗਿਆ। ਮੋਦੀ ਸਰਕਾਰ ਹਾਏ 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 ਹਾਏ, ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਬੇਈਮਾਨ ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖੋ, ਸਾਡੇ ਹੱਕ ਇੱਥੇ ਰੱਖੋ, ਸਾਡਾ ਪਾਣੀ ਇੱਥੇ ਰੱਖੋ, ਸਾਡਾ ਪਾਣੀ ਇੱਥੇ ਰੱਖੋ। ਪੰਜਾਬ ਦਾ ਪਾਣੀ ਅਸੀਂ ਨਹੀਂ ਦਵਾਂਗੇ, ਨਹੀਂ ਦਵਾਂਗੇ, ਨਹੀਂ ਦਵਾਂਗੇ। ਪੰਜਾਬ ਦਾ ਪਾਣੀ ਅਸੀਂ ਨਹੀਂ ਦਵਾਂਗੇ, ਨਹੀਂ ਦਵਾਂਗੇ, ਨਹੀਂ ਦਵਾਂਗੇ। ਮੋਦੀ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਮੋਦੀ ਸਰਕਾਰ ਹਾਏ ਹਾਏ
ਹਾਏ ਹਾਏ ਹਾਏ। ਜਿਵੇਂ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਵਾਂ ਦੇਖਣ ਨੂੰ ਮਿਲਿਆ, ਪਤਾ ਲੱਗਿਆ ਕਿ ਜਿਵੇਂ ਕੇਂਦਰ ਸਰਕਾਰ ਹਮੇਸ਼ਾ ਪੰਜਾਬ ਦੇ ਨਾਲ ਧੱਕਾ ਕਰਦੀ ਰਹੀ, ਕੇਂਦਰ ਦੀਆਂ ਸਰਕਾਰਾਂ ਦਾ ਜਿਵੇਂ ਕੰਮ ਪਹਿਲਾਂ ਚੱਲਦਾ ਸੀ ਪੰਜਾਬ ਦਾ ਧੱਕਾ ਕਰਨਾ, ਉਵੇਂ ਹੀ ਹੁਣ ਅ, ਚੱਲ ਰਿਹਾ, ਭਰਪੂਰ ਜਾਰੀ ਹੈ ਤੇ ਅਸੀਂ ਇਹ ਬਿਲਕੁਲ ਸਹਿਣ ਨਹੀਂ ਕਰਾਂਗੇ। ਹੁਣੇ ਹੀ ਪਤਾ ਲੱਗਿਆ ਸਾਨੂੰ ਥੋੜੀ ਦੇਰ ਪਹਿਲਾਂ ਹੀ ਕਿ ਜਿਹੜਾ ਬੀਬੀਐਮਬੀ ਦਾ ਪਾਣੀ ਆ, ਕੇਂਦਰ ਸਰਕਾਰ ਨੇ ਟੇਢੇ ਤਰੀਕੇ ਦੇ ਨਾਲ ਬਿਨਾਂ ਪੰਜਾਬ ਦੇ ਨੌਲੇਜ ਤੋਂ ਉਹਨੂੰ ਹਰਿਆਣੇ ਨੂੰ ਦੇ ਦਿੱਤਾ। ਤੇ ਅਸੀਂ ਪਹਿਲਾਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੇ ਸਪਸ਼ਟ ਕੀਤਾ ਕਿ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ ਹੈਗਾ ਦੇਣ ਦੇ ਲਈ, ਪੰਜਾਬ ਦੇ ਲੋਕਾਂ ਦਾ ਪਾਣੀ ਆ, ਇਹ ਸਾਡਾ ਪਾਣੀ ਆ, ਪੰਜ ਆਬ ਸਾਡੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ। ਇਸ ਕਰਕੇ ਇਹ ਪਾਣੀ ਦੇ ਉੱਤੇ ਪੰਜਾਬੀਆਂ ਦਾ ਜਿਹੜਾ ਹੱਕ ਹੈ। ਤੇ ਪਹਿਲਾਂ ਵੀ ਇਹਦੇ ਉੱਤੇ ਮੁੱਖ ਮੰਤਰੀ ਸਾਹਿਬ ਵੱਲੋਂ ਬੜਾ ਦਲੇਰਾਨਾ ਬਿਆਨ ਤੇ ਸਪਸ਼ਟ ਬਿਆਨ ਹਮੇਸ਼ਾ ਦਿੱਤਾ ਗਿਆ ਕਿ ਅਸੀਂ ਆਪਣੇ ਪਾਣੀਆਂ ਦੇ ਉੱਤੇ ਕਿਸੇ ਨੂੰ ਅ, ਕਬਜ਼ਾ ਨਹੀਂ ਕਰਨ ਦਿਆਂਗੇ। ਪਾਣੀਆਂ ਦਾ ਹੱਕ ਸਿਰਫ ਪੰਜਾਬੀਆਂ ਦਾ ਤੇ ਪਾਣੀ ਸਾਡੇ ਲਈ ਬਹੁਤ ਜ਼ਰੂਰੀ ਆ। ਪਾਣੀ ਦੇ ਨਾਲ ਹੀ ਜ਼ਿੰਦਗੀ ਆ ਤੇ ਪਾਣੀ ਦੇ ਨਾਲ ਹੀ ਸਾਡੀ ਖੇਤੀ ਆ, ਪਾਣੀ ਦੇ ਨਾਲ ਹੀ ਸਾਰਾ ਸਿਸਟਮ ਚੱਲਦਾ। ਸੋ ਅਸੀਂ ਅ, ਮੈਂ ਫੇਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲੇ ਕੋਈ ਵਾਧੂ ਪਾਣੀ ਨਹੀਂ ਹੈ ਦੇਣ ਦੇ ਲਈ। ਜੋ ਇਹ ਟੇਢੇ ਤਰੀਕੇ ਦੇ ਨਾਲ ਕੀਤਾ ਗਿਆ, ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਕੀਤਾ ਗਿਆ, ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਜੋ ਵੀ ਪਾਰਟੀ ਵੱਲੋਂ ਹੋਰ ਹੁਕਮ ਹੋਊਗਾ ਉਹ ਅਸੀਂ ਅ, ਖਿੜੇ ਮੱਥੇ ਪ੍ਰਵਾਨ ਕਰਾਂਗੇ ਤੇ ਜਿਹੜਾ ਵੀ ਅ, ਸਾਨੂੰ ਪ੍ਰੋਟੈਸਟ ਕਰਨਾ ਪਿਆ ਉਹ ਅਸੀਂ ਕਰਾਂਗੇ, ਪਰ ਅ, ਪੰਜਾਬ ਦਾ ਪਾਣੀ ਜਿਹੜਾ ਉਹ ਬਾਹਰ ਨਹੀਂ ਜਾਣ ਦਿਆਂਗੇ। ਅਸੀਂ ਹਲਕੇ ਦੇ ਬਸੀ ਪਠਾਣਾ ਦੇ ਸਾਰੇ ਲੋਕ, ਪੰਜਾਬ ਦੇ ਸਾਰੇ ਲੋਕ ਇਸ ਗੱਲ ਦੇ ਲਈ ਪੂਰੀ ਤਰ੍ਹਾਂ ਦੇ ਤਹੱਈਆ ਕਰ ਚੁੱਕੇ ਨੇ ਕਿ ਇਹ ਇੱਥੋਂ ਅਸੀਂ ਪਾਣੀ ਦੀ ਇੱਕ ਵੀ ਬੂੰਦ ਜਿਹੜੀ ਆ ਉਹ ਬਾਹਰ ਨਹੀਂ ਜਾਣ ਦਿਆਂਗੇ, ਕਿਉਂਕਿ ਪਾਣੀਆਂ ਦੇ ਉੱਤੇ ਸਾਡਾ ਹੱਕ ਹੈ। ਤੇ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਵੀ ਇਹ ਸਪਸ਼ਟ ਕੀਤਾ, ਮਾਨ ਸਾਹਿਬ ਨੇ, ਤੇ ਅੱਜ ਵੀ ਅਸੀਂ ਇਹ ਸਪਸ਼ਟ ਕਰਦੇ ਹਾਂ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਸਿਰਫ ਪੰਜਾਬ ਦੇ ਲੋਕਾਂ ਦਾ ਹੱਕ ਹੈ।
ਮੋਦੀ।